ਔਰ ਉਹਨਾਂ ਦੇ ਜੀਵਨ ਦੇ ਵਿੱਚੋਂ ਜਿੱਥੇ ਸਤਿਗੁਰੂ ਜੀ ਦਾ ਪਰਿਵਾਰ ਵਿਛੜਦਾ ਪਿਆਰਿਓ, ਬੱਚੇ ਸ਼ਹੀਦ ਹੁੰਦੇ ਨੇ ਦਸੰਬਰ ਦੇ ਮਹੀਨੇ ਦੇ ਵਿੱਚ, ਔਰ ਉੱਥੇ ਨਾਲ ਹੀ ਪਹਿਲੇ ਮਹੀਨੇ ਦੇ ਵਿੱਚ ਜਨਵਰੀ ਦੇ ਮਹੀਨੇ ਦੇ ਵਿੱਚ ਹੀ ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਗਾ। ਸੋ ਆਓ ਉਹਨਾਂ ਦੇ ਜੀਵਨ ਦੇ ਨਾਲ ਜੁੜੀਏ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਦੋਂ ਮੇਰੇ ਪਾਤਸ਼ਾਹ ਦਾ ਅਵਤਾਰ ਨਹੀਂ ਸੀ ਹੋਇਆ, ਜਦ ਕਦੀ ਵੀ ਕਹਿੰਦੇ ਧਰਮ ਦੀ ਹਾਨੀ ਹੁੰਦੀ ਹੈ, ਦੁਨੀਆ ਦੇ ਉੱਪਰ ਜ਼ੁਲਮ ਹੁੰਦੇ ਨੇ, ਪਾਪ ਹੁੰਦੇ ਨੇ ਪਿਆਰਿਓ, ਸ੍ਰਿਸ਼ਟੀ ਦੇ ਵਿੱਚ ਕਹਿੰਦੇ ਹਾਹਾਕਾਰ ਮਚ ਜਾਂਦੀ ਹੈ। ਸਤੋ ਗੁਣੀ ਭਲੇ ਸਤਪੁਰਸ਼ ਦੁਖੀ ਹੋ ਕੇ ਕਹਿੰਦੇ ਫਿਰ ਉਹ ਭਗਵਾਨ ਅੱਗੇ ਫਰਿਆਦ ਕਰਦੇ ਨੇ, ਬੈਠਦੇ ਨੇ, ਅਰਦਾਸ ਕਰਦੇ ਨੇ। ਅਤੇ ਰਾਗ ਸੁਬੁੱਧੀ ਰਾਜੇ ਤੇ ਤਮੋ ਗੁਣੀ ਮਹਾ ਕਹਿੰਦੇ ਅਪਾਧੀਆਂ ਜ਼ਾਲਮਾਂ ਦੀ ਕਹਿੰਦੇ ਜਿੱਥੇ ਕਿਤੇ ਕਹਿੰਦੇ ਤੂਤੀ ਬੋਲਦੀ ਹੈ। ਜਦ ਕਿ ਇਸ ਤਰ੍ਹਾਂ ਘੋਰ ਜ਼ੁਲਮ ਤੇ ਪਾਪ ਦੀ ਕਹਿੰਦੇ ਕਾਲੀ ਬੋਲੀ ਹਨੇਰੀ ਚੜ੍ਹ ਆਉਂਦੀ ਹੈ, ਤਾਂ ਕਹਿੰਦੇ ਉਹ ਅਤਰਿਸ਼ਟ ਸਤ ਸਤਚਿਤ ਕਹਿੰਦੇ ਨੰਦ ਨਿਰੰਕਾਰ, ਜਿਹਦੇ ਕਹਿੰਦੇ ਆਸਰੇ ਧਰਮ ਧੌਲ ਖੜਾ ਕਥਨ ਕੀਤਾ ਜਾਂਦਾ ਹੈ, ਜਿਹਦੇ ਆਸਰੇ ਤੇ ਆਕਾਸ਼, ਧਰਤੀ, ਪਤਾਲ, ਜਿਹਦੇ ਆਸਰੇ ਤੇ ਖੜੇ ਨੇ ਕਥਨ ਕੀਤਾ ਜਾਂਦਾ, ਆਪਣੇ ਨੂਰ ਦੀ ਕਹਿੰਦੇ ਬਿਜਲੀ ਲਸਕਾਉਂਦਾ ਹੈ। ਔਰ ਜਿਸ ਨਾਲ ਕਹਿੰਦੇ ਪਾਪੀਆਂ ਤੇ ਜ਼ਾਲਮਾਂ ਨੂੰ ਕਹਿੰਦੇ ਭੈ ਅਤੇ ਸਤ ਪੁਰਖਾਂ ਨੂੰ ਕਹਿੰਦੇ ਉਹਦੀ ਹੋਂਦ ਦੀ ਕਹਿੰਦੇ ਧੀਰਜ ਬੱਝ ਜਾਂਦੀ ਹੈ।
ਤਤਪਰ ਜਦੋਂ ਕਹਿੰਦੇ ਦੁਨੀਆ ਤੇ ਰਾਜੇ ਕਹਿੰਦੇ ਅਤ ਜ਼ਾਲਮ ਹੋ ਕੇ ਕਹਿੰਦੇ ਪਰਜਾ ਨੂੰ ਜ਼ੋਰ ਜ਼ੁਲਮ ਦੇ ਨਾਲ ਕਹਿੰਦੇ ਤੰਗ ਕਰਦੇ ਨੇ, ਹੱਤਿਆਚਾਰ ਕਰਦੇ ਨੇ ਪਰਜਾ ਦੇ ਉੱਪਰ, ਤਾਂ ਪਰਜਾ ਕਹਿੰਦੇ ਲੋਕ ਅਤ ਦੁਖੀ ਹੋ ਕੇ ਔਰ ਆਪਣੀ ਰੱਖਿਆ ਵਾਸਤੇ ਕਹਿੰਦੇ ਅਨੰਤ ਸ਼ਕਤੀ ਅੱਗੇ ਕਹਿੰਦੇ ਪੁਕਾਰ ਕਰਦੇ ਨੇ, ਭਗਵਾਨ ਅੱਗੇ, ਪਰਮਾਤਮਾ ਅੱਗੇ, ਜਦੋਂ ਕੋਈ ਪੇਸ਼ ਨਹੀਂ ਜਾਂਦੀ। ਧਰਤੀ, ਆਕਾਸ਼, ਪਤਾਲ ਤੇ ਪਰਜਾ ਫਿਰ ਉਸ ਭਗਵਾਨ ਅੱਗੇ, ਪ੍ਰਮਾਤਮਾ ਅੱਗੇ ਪੁਕਾਰ ਕਰਦੇ ਨੇ। ਪਰਜਾ ਦੇ ਲੋਕ ਦੁਖੀ ਹੋ ਕੇ ਜਿਸ ਨੂੰ ਕਹਿੰਦੇ ਨਿਵਾਰਨ ਵਾਸਤੇ ਕਹਿੰਦੇ ਨਿਰੰਕਾਰ ਕਿਸੇ ਮਹਾਂ ਵਿਅਕਤੀ ਨੂੰ ਕਹਿੰਦੇ ਸੰਸਾਰ ਤੇ ਭੇਜਦਾ ਗਾ, ਫਿਰ ਦੁਨੀਆ ਦੇ ਉੱਪਰ ਭੇਜਦਾ ਗਾ ਆਪਣਾ ਰੂਪ ਦੇ ਕੇ। ਹੁਣ ਅਜਿਹਾ ਹੀ ਕਹਿੰਦੇ ਸਮਾਂ ਸੀ ਜਦ ਹਿੰਦੂ ਪਰਜਾ ਦੇ ਉੱਪਰ ਔਰੰਗਜ਼ੇਬ ਦੇ ਕਹਿੰਦੇ ਜ਼ੁਲਮ ਰਾਜ ਹੇਠਾਂ ਕਹਿੰਦੇ ਬੜੀ ਦੁਖੀ ਸੀ। ਇਸ ਸਮੇਂ ਕਹਿੰਦੇ ਕਿਸੇ ਸੰਤ ਸਿਪਾਹੀ ਤੇ ਵਿਅਕਤੀ ਦੀ ਕਹਿੰਦੇ ਲੋੜ ਸੀ ਜਿਹੜਾ ਕਹਿੰਦੇ ਜ਼ਾਲਮਾਂ ਦੇ ਜ਼ੁਲਮ ਦਾ ਕਹਿੰਦੇ ਟਾਕਰਾ ਕਰਨ ਯੋਗ ਹੋਵੇ, ਜਿਸ ਵਿੱਚ ਕਹਿੰਦੇ ਸ਼ਕਤੀ ਅਤੇ ਭਗਤੀ ਦੋਵੇਂ ਗੁਣ ਹੋਣ, ਸ਼ਾਮਲ ਹੋਣ। ਐਸਾ ਕੋਈ ਸੂਰਮਾ ਆਵੇ ਦੁਨੀਆ ਤੇ ਜਿਹਦੇ ਵਿੱਚ ਸ਼ਕਤੀ ਵੀ ਹੋਵੇ ਤੇ ਭਗਤੀ ਵੀ ਹੋਵੇ, ਦੋਨੇ ਗੁਣ ਸ਼ਾਮਲ ਹੋਣ, ਜੋ ਜੋ ਕਹਿੰਦੇ ਸ਼ਕਤੀ ਦੇ ਨਾਲ ਭਗਤੀ ਦੀ ਕਿ ਰੱਖਿਆ ਕਰ ਸਕੇ ਅਤੇ ਭਗਤੀ ਦੇ ਨਾਲ ਜ਼ਾਲਮ ਦੀ ਕਹਿੰਦੇ ਸ਼ਕਤੀ ਨੂੰ ਪ੍ਰਹਾਰ ਕਰ ਸਕੇ, ਰੋਕ ਸਕੇ। ਇਸ ਮਹਾਨ ਕਾਰਜ ਵਾਸਤੇ ਕਹਿੰਦੇ ਨਿਰੰਕਾਰ ਨੇ ਕਹਿੰਦੇ ਇੱਕ ਤਪ ਕਰ ਰਹੇ ਤਪ ਕਰ ਰਹੇ ਮਹਾ ਤਪਸਵੀ ਨੂੰ ਕਹਿੰਦੇ ਆਪਣੇ ਪੁੱਤਰ ਦਾ ਕਹਿੰਦੇ ਮਾਣ ਬਖਸ਼ ਕੇ ਸੰਸਾਰ ਦੇ ਵਿੱਚ ਭੇਜਿਆ। ਜੈਸਾ ਕਿ ਗੁਰੂ ਜੀ ਨੇ ਆਪਣੇ ਕਹਿੰਦੇ ਕਥਾ ਬਚਿੱਤਰ ਨਾਟਕ ਦੇ ਵਿੱਚ ਅੰਕਿਤ ਕੀਤੀ ਹੈ ਪਿਆਰਿਓ।
ਇਧਰੋਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਮਾਤਾ ਗੁਜਰ ਕੌਰ, ਜਿਨ੍ਹਾਂ ਦੀ ਬੜੀ ਬੰਦਗੀ ਸੀ, ਬੜੀ ਭਗਤੀ ਸੀ, ਬੜਾ ਸਿਮਰਨ ਸੀ, ਅਰਦਾਸ ਸੀ ਇੱਕ ਪ੍ਰਮਾਤਮਾ ਦੇ ਅੱਗੇ। ਇਦੋਂ ਪਰਜਾ ਦੁਖੀ ਹੋ ਕੇ ਪ੍ਰਮਾਤਮਾ ਅੱਗੇ, ਭਗਵਾਨ ਅੱਗੇ ਅਰਦਾਸਾਂ ਕਰਦੀ ਆ। ਬੜੇ ਜ਼ੁਲਮ, ਬੜੇ ਪਾਪ ਵੱਧ ਚੁੱਕੇ ਨੇ। ਔਰੰਗਜ਼ੇਬ ਤਲਵਾਰ ਚੁੱਕੀ ਫਿਰਦਾ ਗਾ, ਮੈਂ ਦੋ ਧਰਮਾਂ ਤੋਂ ਇੱਕ ਧਰਮ ਬਣਾਉਣਾ ਗਾ, ਤਲਵਾਰ ਚੁੱਕੀ ਹੋਈ ਆ, ਪਰਜਾ ਨੂੰ ਬੜਾ ਦੁਖੀ ਕਰ ਰਿਹਾ। ਧਰਤੀ ਨੇ, ਪਰਜਾ ਨੇ ਉਸ ਭਗਵਾਨ ਪਰਮਾਤਮਾ ਅੱਗੇ ਫਰਿਆਦ ਕੀਤੀ ਪਿਆਰਿਓ। ਇਸ ਫਰਿਆਦ ਨੂੰ ਸੁਣ ਕੇ ਮਹਾਨ ਕਾਰਜ ਵਾਸਤੇ ਕਿ ਨਿਰੰਕਾਰ ਨੇ ਕਹਿੰਦੇ ਇੱਕ ਤਪ ਕਰ ਰਹੇ ਮਹਾ ਤਪਸਵੀ ਨੂੰ ਕਹਿੰਦੇ ਆਪਣੇ ਪੁੱਤਰ ਦਾ ਮਾਣ ਬਖਸ਼ ਕੇ ਸੰਸਾਰ ਦੇ ਵਿੱਚ ਭੇਜਿਆ। ਕਿਵੇਂ ਭੇਜਿਆ? ਤੇ ਸਤਿਗੁਰੂ ਜੀ ਨੇ ਆਪਣੀ ਕਥਾ ਪਿਛਲੇ ਜਨਮ ਦੀ ਬਚਿੱਤਰ ਨਾਟਕ ਦੇ ਵਿੱਚ ਪਿਆਰਿਓ ਅੰਕਿਤ ਕੀਤੀ ਹੈ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਵਿਦ ਮੋਹਿ ਆਨੋ। ਹੇਮ ਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤਹ ਨਾਮ ਕਹਾਵੈ, ਪੰਡ ਰਾਜ ਜਹ ਜੋਗ ਕਮਾਵੈ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਏ ਵਿਦ ਕਰਤ ਤਪੱਸਿਆ ਭਇਓ, ਦ્વੈਤੇ ਏਕ ਰੂਪ ਹੋਏ ਗਇਓ। ਪਾਤਸ਼ਾਹ ਜੀ ਆਪਣੀ ਕਥਾ ਪਿਛਲੇ ਜਨਮ ਦੀ ਬਚਿੱਤਰ ਨਾਟਕ ਦੇ ਵਿੱਚ ਲਿਖ ਰਹੇ ਨੇ। ਇਹ ਵਿਦ ਕਰਤ ਤਪੱਸਿਆ ਭਇਓ, ਦੁਐ ਤੇ ਏਕ ਰੂਪ ਹੋਏ ਗਇਓ। ਤਾਤ ਮਾਤ ਮੋਇ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ।
ਤਿਨ ਜਬ ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਚਿਤ ਨ ਭਇਓ ਹਮਰੋ ਅਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਜਿਉ ਜਿਉ ਪ੍ਰਭੂ ਹਮਕੋ ਸਮਝਾਇਓ, ਇਹ ਕਹੇ ਕਹਿ ਕੇ ਲੋਕ ਪਠਾਇਓ। ਸਪਤ ਸ੍ਰਿੰਗ ਪਰਬਤ ਵਿੱਚ ਜਿੱਥੇ ਕਹਿੰਦੇ ਪਾਂਡੇ ਦੇ ਰਾਜੇ ਨੇ ਕਹਿੰਦੇ ਜੋਗ ਕਮਾਇਆ ਸੀ, ਹੇਮਕੁੰਟ ਸਾਹਿਬ ਦੀ ਧਰਤੀ, ਜਿੱਥੇ ਲੱਖਾਂ ਲੋਕ ਅੱਜ ਜਾਂਦੇ ਨੇ ਪਿਆਰੇ ਦਰਸ਼ਨ ਕਰਨ ਵਾਸਤੇ ਜੂਨ ਦੇ ਮਹੀਨੇ ਦੇ ਵਿੱਚ ਹੇਮਕੁੰਟ ਸਾਹਿਬ ਉੱਚੀਆਂ ਪਹਾੜੀਆਂ ਦੇ ਉੱਪਰ, ਜਿੱਥੇ ਪਿਛਲੇ ਜਨਮ ਦੇ ਵਿੱਚ ਮੇਰੇ ਪਾਤਸ਼ਾਹ ਨੇ ਬੜੀ ਤਪੱਸਿਆ ਕੀਤੀ, ਜਿੱਥੇ ਪਾਂਡਵਾਂ ਦੇ ਰਾਜੇ ਨੇ ਕਹਿੰਦੇ ਜੋਗ ਕਮਾਇਆ ਸੀ, ਉਹ ਜਗ੍ਹਾ ਦੇ ਉੱਪਰ ਬੈਠ ਕੇ ਮੇਰੇ ਪਾਤਸ਼ਾਹ ਨੇ ਤਪੱਸਿਆ ਕੀਤੀ ਹੇਮਕੁੰਟ ਚੋਟੀ। ਪਰ ਅਸੀਂ ਬਹੁਤ ਤਪੱਸਿਆ ਕਰਕੇ ਨਿਰੰਕਾਰ ਦੇ ਨਾਲ ਕਹਿੰਦੇ ਇੱਕ ਰੂਪ ਹੋ ਗਏ। ਪਾਤਸ਼ਾਹ ਜੀ ਦਾ ਬਚਨ ਆ। ਇਸ ਸਮੇਂ ਮੇਰੇ ਮਾਤਾ ਗੁਜਰੀ ਜੀ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਘਰ ਕਹਿੰਦੇ ਪੁੱਤਰ ਦੀ ਪ੍ਰਾਪਤੀ ਵਾਸਤੇ ਇੱਕ ਅਕਾਲ ਪੁਰਖ ਦੀ ਕਹਿੰਦੇ ਬਹੁਤ ਆਰਾਧਨਾ ਕੀਤੀ, ਪਰਮਾਤਮਾ ਅੱਗੇ ਬੜੀਆਂ ਬੇਨਤੀਆਂ ਕੀਤੀਆਂ, ਅਰਦਾਸਾਂ ਕੀਤੀਆਂ। ਕਿਉਂ? ਕੀਤੀ ਹੋਈ ਅਰਦਾਸ ਬਿਰਥੀ ਨਹੀਂ ਜਾਂਦੀ ਪਿਆਰੇ, ਸੱਚੇ ਦਿਲੋਂ ਕਰਦੇ ਨੇ ਜਿਹੜੇ, ਸੱਚੇ ਦਿਲੋਂ ਜਿਹੜੇ ਅਰਦਾਸ ਕਰਦੇ ਨੇ। ਮਾਤਾ ਗੁਜਰ ਕੌਰ ਨੇ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੜੀ ਬੰਦਗੀ ਕੀਤੀ, ਬੜੀ ਤਪੱਸਿਆ ਕੀਤੀ, ਅਰਦਾਸਾਂ ਕੀਤੀਆਂ ਭਗਵਾਨ ਪਰਮਾਤਮਾ ਦੇ ਚਰਨਾਂ ਦੇ ਵਿੱਚ। ਆਪਣੇ ਘਰ ਕਹਿੰਦੇ ਪੁੱਤਰ ਦੀ ਪ੍ਰਾਪਤੀ ਵਾਸਤੇ ਕਹਿੰਦੇ ਅਕਾਲ ਪੁਰਖ ਦੀ ਆਰਾਧਨਾ ਕੀਤੀ। ਕਹਿੰਦੇ ਅਕਾਲ ਪੁਰਖ ਨੇ ਉਹਨਾਂ ਦੀ ਕਹਿੰਦੇ ਭਗਤੀ ਉੱਪਰ ਕਹਿੰਦੇ ਪ੍ਰਸੰਨ ਹੋ ਕੇ ਉਹਨਾਂ ਦੇ ਘਰ ਜਨਮ ਲੈਣ ਵਾਸਤੇ ਕਹਿੰਦੇ ਆਖਿਆ, ਪਰ ਮੇਰੀ ਬਿਰਤੀ ਅਕਾਲ ਪੁਰਖ ਦੇ ਕਹਿੰਦੇ ਸਿਮਰਨ ਵਿੱਚ ਲੱਗੀ ਹੋਈ ਸੀ, ਜੁੜੀ ਹੋਈ ਸੀ, ਪਰ ਮੇਰਾ ਜੀਅ ਨਹੀਂ ਸੀ ਕਰਦਾ ਦੁਨੀਆ ਤੇ ਆਉਣ ਨੂੰ। ਪਾਤਸ਼ਾਹ ਦਾ ਹੁਕਮ ਆ ਪਿਆਰੇ ਹੋਏ ਬਚਿੱਤਰ ਨਾਟਕ ਦੇ ਵਿੱਚ ਭਗਵਾਨ ਨਾਲ, ਪਰਮਾਤਮਾ ਨਾਲ ਗੱਲਾਂ ਹੋ ਰਹੀਆਂ ਨੇ ਕਿ ਮੇਰਾ ਜੀਅ ਨਹੀਂ ਕਰਦਾ ਦੁਨੀਆ ਤੇ ਜਾਣ ਨੂੰ, ਬਸ ਉਸ ਅਕਾਲ ਪੁਰਖ ਦੇ ਨਾਲ ਹੀ ਮੈਂ ਜੁੜਿਆ ਰਹਾਂ, ਤੁਹਾਡੇ ਚਰਨਾਂ ਦੇ ਵਿੱਚ ਜੁੜਿਆ ਰਹਾਂ, ਮੇਰਾ ਦਿਲ ਨਹੀਂ ਕਰਦਾ ਕਿ ਦੁਨੀਆ ਤੇ ਜਾਵਾਂ।
ਮੇਰੀ ਬਿਰਤੀ ਅਕਾਲ ਪੁਰਖ ਦੇ ਸਿਮਰਨ ਵਿੱਚ ਲੱਗੀ ਹੋਈ ਆ, ਇਸ ਕਰਕੇ ਮੇਰਾ ਸੰਸਾਰ ਵਿੱਚ ਆਉਣ ਵਾਸਤੇ ਚਿੱਤ ਨਹੀਂ ਕਰਦਾ। ਚਿੱਤ ਨਾ ਭਇਓ ਹਮਰੋ ਆਵਣ ਕੋ, ਚਿਤ ਨਾ ਭਇਓ ਹਮਰੋ ਆਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਸੰਸਾਰ ਦੇ ਵਿੱਚ ਆਉਣ ਵਾਸਤੇ ਚਿੱਤ ਨਹੀਂ ਕਰਦਾ, ਪਰੰਤੂ ਪ੍ਰਭੂ ਨੇ ਮੈਨੂੰ ਜਿਸ ਤਰ੍ਹਾਂ ਵੀ ਹੋ ਸਕਿਆ ਕਿ ਨੇ ਸਮਝਾਇਆ ਅਕਾਲ ਪੁਰਖ ਨੇ ਕਿ ਪੁੱਤਰ ਜੀ, ਦੁਨੀਆ ਤੇ ਸੰਸਾਰ ਤੇ ਬੜੇ ਪਾਪ ਜ਼ੁਲਮ ਹੋ ਰਹੇ ਨੇ, ਬੜੇ ਜ਼ੁਲਮ ਵੱਧ ਗਏ ਨੇ, ਰਾਜੇ ਲੋਕ ਪਾਪੀ ਹੋ ਗਏ ਨੇ, ਪਰਜਾ ਨੂੰ ਦੁਖੀ ਕਰ ਰਹੇ ਨੇ, ਗਊ ਗਰੀਬ ਦੀ ਕੋਈ ਰੱਖਿਆ ਨਹੀਂ ਕਰ ਰਿਹਾ, ਬੜੇ ਜ਼ੁਲਮ ਵੱਧ ਚੁੱਕੇ ਨੇ। ਤੁਹਾਨੂੰ ਦੁਨੀਆ ਤੇ ਜਾਣਾ ਪਵੇਗਾ, ਸੰਸਾਰ ਤੇ ਜਾਣਾ ਪਵੇਗਾ। ਇਹ ਅਰਦਾਸ ਆ ਮਾਤਾ ਗੁਜਰ ਕੌਰ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ, ਭਲੇ ਪੁਰਸ਼ਾਂ ਦੀ, ਜਿਨ੍ਹਾਂ ਤੇ ਜ਼ੁਲਮ ਹੋ ਰਿਹਾ ਸੀ ਪਿਆਰਿਓ, ਹੱਤਿਆਚਾਰ ਹੋ ਰਿਹਾ ਸੀ, ਉਹਨਾਂ ਦੀ ਅਰਦਾਸ ਸੀ ਕਿ ਪੁੱਤਰ ਜੀ ਤੁਹਾਨੂੰ ਦੁਨੀਆ ਤੇ ਜਾਣਾ ਪਵੇਗਾ। ਸਮਝਾਇਆ ਇਸ ਤਰ੍ਹਾਂ ਕਹਿੰਦੇ ਮੈਨੂੰ ਸੰਸਾਰ ਦੇ ਵਿੱਚ ਭੇਜ ਦਿੱਤਾ। ਅਕਾਲ ਪੁਰਖ ਜੀ ਨੇ ਕਹਿੰਦੇ ਆਪ ਨੂੰ ਸਮਝਾ, ਆਪ ਜੀ ਨੂੰ ਕਹਿੰਦੇ ਸਮਝਾਇਆ ਕਿ ਜਿਤਨੇ ਵੀ ਅੱਗੇ ਵੱਡੇ ਵੱਡੇ ਪੀਰ ਪੈਗੰਬਰ ਅਵਤਾਰ ਮੈਂ ਦੁਨੀਆ ਤੇ ਭੇਜੇ ਸੀ, ਸੰਸਾਰ ਤੇ ਭੇਜੇ ਸੀ ਕੁਝ ਚੰਗੇ ਕੰਮ ਕਰਨ ਵਾਸਤੇ, ਉਹ ਸਾਰੇ ਕਹਿੰਦੇ ਆਪਣਾ ਨਾਮ ਜਪਾਉਣ ਲੱਗ ਪਏ, ਆਪ ਰੱਬ ਬਣ ਕੇ ਬਹਿ ਗਏ, ਆਪਣੇ ਆਪ ਨੂੰ ਰੱਬ ਅਖਵਾਉਣ ਲੱਗ ਪਏ। ਭੇਜੇ ਬੜੇ ਸੀ, ਇਹ ਨਹੀਂ ਭੇਜੇ ਨਹੀਂ, ਅਕਾਲ ਪੁਰਖ ਵੱਲੋਂ ਬੜਿਆਂ ਨੂੰ ਭੇਜਿਆ ਗਿਆ, ਪਰ ਸਾਰੇ ਜਾ ਕੇ ਰੱਬ ਬਣ ਕੇ ਬਹਿ ਗਏ। ਕਿਸੇ ਨੇ ਸਤਨਾਮ ਪਰਮੇਸ਼ਰ ਦਾ ਕਹਿੰਦੇ ਨਾਮ ਨਹੀਂ ਕਿਨੇ ਜਪਾਇਆ, ਸਾਰੇ ਆਪਣੇ ਵਿੱਚ ਲੱਗੇ ਰਹੇ, ਆਪਣੇ ਆਪ ਨੂੰ ਰੱਬ ਬਣ ਕੇ ਬਹਿ ਗਏ, ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ ਵੀ ਮੈਂ ਹੀ ਰੱਬ ਹਾਂ। ਕਿਸੇ ਨੇ ਪਰਜਾ ਦੀ, ਭਲੇ ਪੁਰਸ਼ਾਂ ਦੀ, ਗਰੀਬ ਦੀ ਸੁਣੀ ਨਹੀਂ, ਸਾਰ ਨਹੀਂ ਲਈ। ਪਰਮਾਤਮਾ ਜੀ ਕਹਿਣ ਲੱਗੇ ਕਿ ਪੁੱਤਰ ਜੀ ਤੁਹਾਨੂੰ ਜਾਣਾ ਪਵੇਗਾ, ਪਰ ਆਪਣੇ ਆਪ ਨੂੰ ਕਿਤੇ ਰੱਬ ਨਹੀਂ ਮੰਨਣਾ, ਭਲਾ ਕਰਨਾਗਾ ਦੁਨੀਆ ਦੇ ਉੱਪਰ ਜਾ ਕੇ, ਜ਼ੋਰ ਜ਼ੁਲਮ ਦੇ ਨਾਲ ਕਹਿੰਦੇ ਟਾਕਰਾ ਕਰਨਾਗਾ। ਪਾਰ ਬ੍ਰਹਮ ਨੂੰ ਕਹਿੰਦੇ ਕਿਸੇ ਨਾ ਕਹਿੰਦੇ ਪਛਾਣੇ ਕਰਕੇ ਕਹਿੰਦੇ ਅਕਾਲ ਪੁਰਖ ਨੇ ਕਿਹਾ, ਚੌਪਈ ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪ੍ਰਤ ਕਰਕੇ ਕਰਬੇ ਕੋ ਸਾਜਾ।
ਜਹਾਂ ਤਹਾਂ ਤੈ ਧਰਮ ਚਲਾਈ, ਅਪੁੱਧ ਕਰਨ ਤੇ ਲੋਕ ਹਟਾਈ। ਮੈਂ ਤੈਨੂੰ ਕਹਿੰਦੇ ਆਪਣੇ ਪੁੱਤਰ ਦਾ ਕਹਿੰਦੇ ਮਾਨ ਸਨਮਾਨ ਦੇ ਕੇ ਦੁਨੀਆ ਤੇ ਭੇਜ ਰਿਹਾ ਗਾ। ਅਕਾਲ ਪੁਰਖ ਜੀ ਕਹਿਣ ਲੱਗੇ ਕਿ ਪੁੱਤਰ ਜੀ, ਤੁਹਾਨੂੰ ਮੈਂ ਆਪਣਾ ਪੁੱਤਰ ਬਣਾ ਕੇ ਮਾਨ ਸਨਮਾਨ ਦੇ ਕੇ ਆਪ ਭੇਜ ਰਿਹਾ ਗਾ। ਅਕਾਲ ਪੁਰਖ ਜੀ ਕਹਿਣ ਲੱਗੇ, ਜਿਹੜੇ ਜ਼ੁਲਮ ਵੱਧ ਚੁੱਕੇ ਨੇ ਕਣਾ, ਪਾਪ ਵੱਧ ਗਏ ਨੇ ਪਿਆਰਿਓ, ਉਸ ਸਮੇਂ ਦੇ ਵਿੱਚ ਬੜੇ ਜ਼ੁਲਮ ਸੀ, ਬੜੇ ਪਾਪ ਹੋ ਰਹੇ ਸੀ, ਹੱਤਿਆਚਾਰ ਹੋ ਰਹੇ ਸੀ। ਪਰ ਅੱਜ ਦੀ ਗੱਲ ਕਰੀਏ ਵਰਤਮਾਨ ਸਮੇਂ ਦੀ, ਸਾਡੇ ਹੱਥ ਵਿੱਚ ਸਮਾਂ ਜਿਹੜਾ, ਅੱਜ ਵੀ ਬੜੇ ਜ਼ੁਲਮ ਹੋ ਰਹੇ ਨੇ। ਅੱਜ ਦੇ ਸਮੇਂ ਦੇ ਵਿੱਚ ਬੜੇ ਪਾਪ ਹੋ ਰਹੇ ਨੇ। ਦੁਨੀਆ ਦੇ ਵਿੱਚ ਬੜੇ ਲੋਕ ਪਾਪੀ ਹੋ ਗਏ ਨੇ, ਜ਼ੁਲਮੀ ਹੋ ਗਏ ਨੇ, ਪਾਪ ਅੱਜ ਵੀ ਹੋ ਰਹੇ ਨੇ। ਅੱਜ ਬੱਚਿਆਂ ਨੂੰ ਕੁੱਖਾਂ ਦੇ ਵਿੱਚ ਮਾਰਿਆ ਜਾ ਰਿਹਾ, ਧੀਆਂ ਨੂੰ ਦਾਜ ਦਹੇਜ ਲਈ ਵੇਖੋ ਤੰਗ ਕੀਤਾ ਜਾ ਰਿਹਾ, ਮਾਰ ਦਿੰਦੇ ਨੇ ਦਾਜ ਦੇ ਲੋਭੀ, ਕਿੰਨੇ ਹੱਤਿਆਚਾਰ ਹੋ ਰਹੇ। ਅੱਜ ਦੇ ਸਮੇਂ ਦੇ ਵਿੱਚ ਆਪਾਂ ਗੱਲ ਕਰੀਏ, ਅੱਜ ਵੀ ਜ਼ੁਲਮ ਬਹੁਤ ਵੱਧ ਗਏ ਨੇ। ਜਿਵੇਂ ਉਸ ਸਮੇਂ ਦੇ ਵਿੱਚ ਵਧੇ ਸੀ, ਔਰੰਗਜ਼ੇਬ ਨੇ ਤਲਵਾਰ ਚੁੱਕੀ ਸੀ, ਤੇ ਅੱਜ ਬੜੇ ਨੇ। ਅੱਜ ਜੇ ਕੋਈ ਸੱਚ ਬੋਲਦਾ ਕਣਾ, ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਕਰ ਦਿੰਦੇ ਨੇ, ਨਜ਼ਰਬੰਦ ਕਰ ਦਿੰਦੇ ਨੇ। ਭਾਈ ਅੰਮ੍ਰਿਤਪਾਲ ਸਿੰਘ ਵਰਗੇ ਜਿਹੜੇ ਸੱਚ ਦੀ ਗੱਲ ਕਰਦੇ ਸੀ, ਸੱਚ ਨਾਲ ਜੋੜਦੇ ਸੀ, ਗੁਰਬਾਣੀ ਨਾਲ ਜੋੜਦੇ ਸੀ, ਕਿੰਨੇ ਨੌਜਵਾਨਾਂ ਨੂੰ ਵੇਖੋ ਨਸ਼ਾ ਛਡਾਇਆ ਉਹਨਾਂ ਨੇ। ਪਰ ਸਮੇਂ ਦੀਆਂ ਸਰਕਾਰਾਂ, ਜ਼ੁਲਮੀ ਰਾਜੇ, ਸੱਚ ਸੁਣਨਾ ਤੇ ਸੱਚ ਕਹਿਣਾ ਬੜਾ ਔਖਾ ਗਾ ਪਿਆਰੇ। ਜੇ ਕੋਈ ਸੱਚ ਬੋਲਦਾ ਵੀ ਹੈ ਨਾ, ਕੋਈ ਸੱਚ ਦੀ ਗੱਲ ਕਰਦਾ, ਉਹਨੂੰ ਨਜ਼ਰਬੰਦ ਕਰ ਦਿੰਦੇ ਨੇ। ਕਿੱਥੇ ਵੇਖੋ ਜੇਲ੍ਹਾਂ 'ਚ ਸਿੱਟੇ ਪਏ ਨੇ, ਕਿੰਨੇ ਸਾਡੇ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਜਿਨ੍ਹਾਂ ਨੂੰ ਤੀਹ ਤੀਹ ਸਾਲ, ਚਾਲੀ ਚਾਲੀ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ, ਜਿਨ੍ਹਾਂ ਦੇ ਮਾਤਾ ਪਿਤਾ ਵੀ ਵੇਖੋ ਦੁਨੀਆ ਤੋਂ ਤੁਰ ਗਏ ਪਿਆਰਿਓ, ਯਾਦ ਕਰਦੇ ਕਰਦੇ ਮਾਂ ਤੇ ਪਿਤਾ ਵੀ ਕਿਤੇ ਪੁੱਤ ਸਾਡਾ ਵੀ ਘਰ ਵਿੱਚ ਆਵੇਗਾ, ਸਾਡੀ ਬੁਢੇਪੇ ਦੀ ਡੰਗੋਰੀ ਬਣੇਗਾ, ਪਰ ਨਹੀਂ, ਜ਼ਾਲਮਾਂ ਨੇ ਛੱਡਿਆ ਨਹੀਂ। ਸਾਰੀ ਉਮਰ ਹੀ ਜੇਲ੍ਹਾਂ ਦੇ ਵਿੱਚ ਲੰਘ ਗਈ, ਕਿਤੇ ਆਪਣੇ ਬੱਚਿਆਂ ਦੇ ਵਿੱਚ ਬਹਿ ਕੇ ਨਹੀਂ ਦੇਖਿਆ। ਕਾਰਨ ਕੀ? ਉਹ ਸੱਚ ਬੋਲਦੇ ਸੀ।
ਬੱਤੀ ਸਿੰਘ, ਕਿੰਨਾ ਰੌਲਾ ਪਿਆ ਵੇਖੋ, ਧਰਨੇ ਲੱਗੇ ਵੀ ਉਹਨਾਂ ਦੀ ਸਜ਼ਾਵਾਂ ਪੂਰੀਆਂ ਛੱਡੋ, ਨਹੀਂ ਸੜਦੇ। ਕਹਿਣ ਤੋਂ ਭਾਵ ਵੀ ਅੱਜ ਵੀ ਬੜੇ ਜ਼ੁਲਮ ਹੋ ਰਹੇ ਨੇ, ਸੱਚ ਨੂੰ ਦਬਾਇਆ ਜਾ ਰਿਹਾ। ਜੇ ਕੋਈ ਸੱਚ ਬੋਲਦਾ ਉਹਨੂੰ ਨਜ਼ਰਬੰਦ ਕਰ ਦਿੰਦੇ ਨੇ, ਬੋਲਣ ਨਹੀਂ ਦਿੰਦੇ। ਇਹ ਉਹ ਸਮੇਂ ਦੇ ਵਿੱਚ ਵੀ ਸੀ ਜਦੋਂ ਮੇਰੇ ਪਾਤਸ਼ਾਹ ਦਾ ਅਵਤਾਰ ਹੁੰਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਮਾਤਾ ਗੁਜਰ ਕੌਰ ਦੀ ਕੁੱਖ ਦੇ ਜਦੋਂ ਅਵਤਾਰ ਹੋਇਆ, ਉਹ ਸਮੇਂ ਦੇ ਵਿੱਚ ਇਦਾਂ ਦੇ ਜ਼ੁਲਮ ਵਧੇ ਹੋਏ ਸੀ, ਪਾਪ ਵਧੇ ਹੋਏ ਸੀ। ਇਸੇ ਕਰਕੇ ਫਿਰ ਅਕਾਲ ਪੁਰਖ ਨੇ ਪ੍ਰਮਾਤਮਾ ਜੀ ਕਹਿੰਦੇ ਨੇ ਕਿ ਪੁੱਤਰ ਜੀ, ਮੈਂ ਤੁਹਾਨੂੰ ਆਪਣਾ ਪੁੱਤਰ ਬਣਾ ਕੇ ਸਨਮਾਨ ਦੇ ਕੇ ਦੁਨੀਆ ਤੇ ਭੇਜ ਰਿਹਾ, ਉੱਥੇ ਜਗਤ ਵਿੱਚ ਕਹਿੰਦੇ ਜਾ ਕੇ ਧਰਮ ਦਾ ਕਹਿੰਦੇ ਰਸਤਾ ਤੋਰੋ ਅਤੇ ਖੋਟੇ ਕਰਮ ਕਰਨ ਤੋਂ ਕਹਿੰਦੇ ਲੋਕਾਂ ਨੂੰ ਹਟਾਓ ਤੇ ਜਾ ਕੇ ਸਿੱਧੇ ਰਸਤੇ ਪਾਓ। ਅਕਾਲ ਪੁਰਖ ਜੀ ਕਹਿੰਦੇ ਨੇ ਗੱਲਾਂ ਹੋ ਰਹੀਆਂ ਨੇ ਆਪ ਦੇ ਵਿੱਚ, ਬਚਨ ਵਿਲਾਸ ਹੋ ਰਹੇ ਨੇ। ਅਕਾਲ ਪੁਰਖ ਤੋਂ ਕਹਿੰਦੇ ਇਹ ਹੁਕਮ ਸੁਣ ਕੇ ਆਪ ਜੀ ਫਰਮਾਉਂਦੇ ਨੇ, ਦੋਹਰਾ ਠਾਂਡ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲ ਜਬ ਜਗਤ ਮੈਂ ਜਬ ਤੁਮ ਕਰੋ ਸੁਹਾਏ। ਮੈਂ ਹੱਥ ਜੋੜ ਕੇ ਕਹਿੰਦੇ ਖੜਾ ਹੋ ਗਿਆ ਅਕਾਲ ਪੁਰਖ ਦੇ ਅੱਗੇ, ਬੇਨਤੀ ਕੀਤੀ ਕਿ ਮਹਾਰਾਜ, ਜ਼ੋਰ ਜ਼ੁਲਮ ਦਾ ਕਹਿੰਦੇ ਟਾਕਰਾ ਕਰਨ ਵਾਲਾ ਕਹਿੰਦੇ ਪੰਥ ਤਦ ਹੀ ਕਹਿੰਦੇ ਚੱਲ ਸਕਦਾਗਾ। ਸਤਿਗੁਰੂ ਜੀ ਕਹਿਣ ਲੱਗੇ ਅਕਾਲ ਪੁਰਖ ਨੂੰ, ਸੱਚੇ ਪਾਤਸ਼ਾਹ ਜੀ, ਜ਼ੋਰ ਜ਼ੁਲਮ ਦਾ ਕਹਿੰਦੇ ਟਾਕਰਾ ਕਰਨ ਵਾਲਾ ਕਹਿੰਦੇ ਪੰਥ ਤਦ ਹੀ ਕਹਿੰਦੇ ਚੱਲ ਸਕਦਾ ਜੇਕਰ ਤੁਸੀਂ ਆਪਣਾ ਆਪ ਸਹਾਈ ਹੋਵੋ, ਤੁਹਾਡਾ ਮੇਰੇ ਉੱਪਰ ਹੱਥ ਹੋਵੇ ਅਕਾਲ ਪੁਰਖ ਜੀ, ਫੇਰ ਚੱਲ ਸਕਦਾ, ਤੁਹਾਡਾ ਹੱਥ ਹੋਵੇ। ਇਹ ਕਾਰਨ ਪ੍ਰਭ ਮੋਹਿ ਪਠਾਇਓ ਤਬ ਮੈਂ ਜਗਤ ਜਨਮ ਧਰ ਆਇਓ, ਜਿਸ ਤੇ ਕਹੀ ਤਿਨੈ ਤੁਮ ਕਹਿਓ ਔਰ ਕਸੋਤੇ ਬੈਰਨ ਗਇਓ। ਜਦ ਕਹਿੰਦੇ ਇਸ ਕਾਰਜ ਵਾਸਤੇ ਕਹਿੰਦੇ ਪ੍ਰਭੂ ਜੀ ਨੇ ਮੈਨੂੰ ਭੇਜਿਆ ਤਾਂ ਮੈਂ ਜਨਮ ਲੈ ਕੇ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਜਦੋਂ ਮਾਲਕ ਨੇ ਪਰਮਾਤਮਾ ਨੇ ਡਿਊਟੀ ਲਾਈ ਤਾਂ ਫਿਰ ਮੈਨੂੰ ਕਹਿੰਦੇ ਦੁਨੀਆ ਤੇ ਸੰਸਾਰ ਤੇ ਕਹਿੰਦੇ ਫਿਰ ਆਉਣਾ ਪਿਆ। ਇਹ ਪਿਛਲੇ ਜਨਮ ਦੀ ਕਥਾ ਹੈਗੀ ਪਿਆਰੇ, ਬਚਿੱਤਰ ਨਾਟਕ ਦੇ ਵਿੱਚ। ਫਿਰ ਕਿਹਦੀ ਅਰਦਾਸ ਸੀ? ਮਾਂ ਗੁਜਰ ਕੌਰ ਦੀ। ਕਈ ਇਤਿਹਾਸਕਾਰ ਕਹਿੰਦੇ ਨੇ ਕਹਿੰਦੇ ਬੱਤੀ ਸਾਲ ਤੇਤੀ ਸਾਲ ਹੋ ਗਏ ਸੀ ਪਿਆਰਿਓ ਸਾਦੀ ਹੋਇਆਂ ਨੂੰ।
ਗੁਰੂ ਤੇਗ ਬਹਾਦਰ ਸਾਹਿਬ ਦੀ। ਪਰ ਘਰ ਦੇ ਵਿੱਚ ਗੁਰੂ ਕੋਈ ਧੀ ਪੁੱਤ ਨਹੀਂ ਸੀ ਹੋਇਆ, ਨਾ ਧੀ ਨਾ ਪੁੱਤ। ਬਸ ਅਰਦਾਸ ਸੀ ਤੀ ਮਾਂ ਗੁਜਰ ਕੌਰ ਦੀ ਵੀ ਕੋਈ ਐਸਾ ਲਾਲ ਆਵੇ, ਐਸਾ ਪੁੱਤਰ ਆਵੇ, ਦੁਨੀਆ ਦੇ ਉੱਪਰ ਆ ਕੇ ਠੰਡ ਪਾ ਦੇਵੇ। ਜਿਹੜੇ ਪਾਪ ਪਾਪੀ ਲੋਕ ਬੇਈਮਾਨ ਹੋ ਚੁੱਕੇ ਨੇ, ਇਹਨਾਂ ਨੂੰ ਕਿਵੇਂ ਨਾ ਕਿਵੇਂ ਸਿੱਧੇ ਰਸਤੇ ਪਾ ਦੇ ਆ ਕੇ, ਕੋਈ ਐਸਾ ਪੁੱਤਰ ਪੈਦਾ ਹੋਵੇ ਮੇਰੇ ਘਰ ਦੇ ਵਿੱਚ। ਅਰਦਾਸ ਸੀ।